ਭੋਲਾ ਸੇਵਾ ਸੰਮਤੀ ਵੱਲੋਂ ਸ਼ਿਵਰਾਤਰੀ ਦੇ ਮੌਕੇ ਝੰਡੇ ਦੀ ਰਸਮ ਅਦਾ ਕੀਤੀ ਜਾ ਰਹੀ ਹੈ, ਕੀ ਕਹਿਣਾ?
ਪਹਿਲਾਂ ਤਾਂ ਮੈਂ ਸਾਰੇ ਜਿਹੜੇ ਇੱਥੋਂ ਦੇ ਸਾਡੇ ਧੂਰੀ ਇਲਾਕੇ ਦੇ ਸਾਰੇ ਵਾਸੀ ਨੇ, ਜਿੰਨੇ ਵੀ ਜਿਹੜੇ ਸ਼ਿਵ ਭੋਲੇਨਾਥ ਨੂੰ ਮੰਨਣ ਵਾਲੇ ਲੋਕ ਨੇ, ਉਹਨਾਂ ਨੂੰ ਸ਼ਿਵਰਾਤਰੀ ਦੀ ਬਹੁਤ ਬਹੁਤ ਵਧਾਈ ਦਿੰਦਾ। ਅੱਜ ਮੈਨੂੰ ਬੜੀ ਖੁਸ਼ੀ ਹੋਈ ਆ ਵੀ ਮੈਨੂੰ ਇੱਥੇ ਆ ਕੇ ਇਹ ਝੰਡੇ ਦੀ ਰਸਮ ਅਦਾ ਕਰਨ ਦਾ ਮੌਕਾ ਮਿਲਿਆ ਤੇ ਮੈਂ ਇਹਨਾਂ ਦਾ ਧੰਨਵਾਦ ਹਾਂ ਜਿਨ੍ਹਾਂ ਦੇ ਇੱਥੇ ਬੁਲਾ ਕੇ ਮੈਨੂੰ ਇਹ ਮਾਣ ਦਿੱਤਾ ਤੇ ਇਹਨਾਂ ਦੀ ਬਦੌਲਤ ਮੈਂ ਅੱਜ ਇੱਥੇ ਆ ਕੇ ਸ਼ਿਵ ਭੋਲੇਨਾਥ ਦੇ ਦਰਸ਼ਨ ਕੀਤੇ ਤੇ ਜਿਹੜਾ ਇਹਨਾਂ ਨੂੰ ਸਾਰਿਆਂ ਨੂੰ ਇੱਥੇ ਸੰਗਤ ਨੂੰ ਮਿਲਣ ਦਾ ਮੈਨੂੰ ਮੌਕਾ ਮਿਲਿਆ। ਇਹ ਬਹੁਤ ਵਧੀਆ ਕਾਰਜ ਹੈ ਜੀ। ਅਜਿਹੇ ਜਿਹੜੇ ਸੋਸ਼ਲ ਕੰਮ ਕਰਦੇ ਰਹਿਣਾ ਚਾਹੀਦਾ। ਜਿੱਥੋਂ ਤੱਕ ਵੀ ਸਾਡੇ ਸਹਿਯੋਗ ਦੀ ਲੋੜ ਹੋਊਗੀ, ਅਸੀਂ ਹਮੇਸ਼ਾ ਜਿਹੜੇ ਇਹੋ ਜਿਹੇ ਕਾਰਜਾਂ ਲਈ, ਸ਼ੁਭ ਕਾਰਜਾਂ ਲਈ ਇਹਨਾਂ ਨਾਲ ਡਟ ਕੇ ਖੜੇ ਰਹਾਂਗੇ।
ਇਹ ਸਾਡੀ ਸ਼ਿਵ ਭੋਲੇ ਸੇਵਾ ਸਮਿਤੀ, ਜੋ ਕਿ ਪਿਛਲੇ 36 ਸਾਲਾਂ ਤੋਂ ਸ੍ਰੀ ਗਿਆਨ ਬਾਬਾ ਜੀ ਦੇ ਆਸ਼ੀਰਵਾਦ ਸਦਕਾ ਬਣਾਈ ਗਈ ਸੀ ਰਣੀਕੇ ਦੇ ਜੁੱਤੀਆਂ ਦੀ ਸੇਵਾ ਵਾਸਤੇ। ਪਿਛਲੇ 36 ਸਾਲਾਂ ਤੋਂ ਹੀ ਅਸੀਂ ਪੂਰੀ ਲਗਾਤਾਰ ਸੇਵਾ ਕਰਦੇ ਆ ਰਹੇ ਹਾਂ ਔਰ ਇੱਥੇ ਸ਼ਿਵਰਾਤਰੀ ਦੇ ਉੱਤੇ ਜੋ ਵੀ ਸਾਡੇ ਲਵੇ ਤਿਲ ਫੁੱਲ ਇਕੱਠਾ ਹੁੰਦਾ ਹੈ, ਉਸ ਵਿੱਚ ਅਸੀਂ ਆਪਦੇ ਸਾਥੀਆਂ ਦਾ ਸਹਿਯੋਗ ਹੋਰ ਵਧਾ ਚੜ੍ਹਾ ਕੇ ਪਾ ਕੇ ਲੜਕੀਆਂ ਦੇ ਵਿਆਹ ਕਰਦੇ ਹਾਂ, ਜੋ ਕਿ ਇਸ ਵਾਰ ਵੀ 19ਵੀਂ ਵਾਰ 31 ਮਾਰਚ ਦਿਨ ਐਤਵਾਰ ਨੂੰ ਮੰਗਲਾ ਆਸ਼ਰਮ ਧੂਰੀ ਵਿਖੇ ਕੀਤੇ ਜਾਣਗੇ।
ਕਿੰਨੀਆਂ ਲੜਕੀਆਂ ਦੇ ਵਿਆਹ ਕੀਤੇ ਜਾਣਗੇ ਜੀ?
ਪੰਜ ਲੜਕੀਆਂ ਦੇ ਵਿਆਹ ਕੀਤੇ ਜਾਣਗੇ ਜੀ।
ਆਪਣੀ ਸਮਿਤੀ ਵੱਲੋਂ ਕੋਈ ਹੋਰ ਵੀ ਸਮਾਜਿਕ ਕੰਮ ਕੀਤੇ ਜਾਂਦੇ ਨੇ ਜੀ?
ਆਪਣੀ ਸੰਮਤੀ ਵੱਲੋਂ ਹੋਰ ਵੀ ਜਿੱਥੇ ਵੀ ਕੋਈ ਧਾਰਮਿਕ ਪ੍ਰੋਗਰਾਮ ਹੁੰਦਾ ਹੈ, ਜਿਵੇਂ ਕਿ ਮਹਾਕੁੰਭ ਲੱਗਦੇ ਨੇ, ਕੁੰਭ ਦੇ ਮੇਲੇ ਹਰਿਦੁਆਰ ਵਗੈਰਾ ਲੱਗਦੇ ਨੇ, ਨੈਣਾ ਦੇਵੀ ਜਾਂਦੇ ਆ, ਮਨਸਾ ਦੇਵੀ ਜਾਂਦੇ ਆ, ਧੂਰੀ ਦੇ ਵਿੱਚ ਜਿੱਥੇ ਵੀ ਕੋਈ ਪ੍ਰੋਗਰਾਮ, ਧਾਰਮਿਕ ਪ੍ਰੋਗਰਾਮ ਹੁੰਦਾ, ਉੱਥੇ ਵੀ ਜੁੱਤਿਆਂ ਦੀ ਸੇਵਾ ਕਰਦੇ ਆ ਜੀ।
ਪ੍ਰਧਾਨ ਜੀ, ਆਪਣਾ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਦੇਖੋ ਜੀ, ਉਹਨਾਂ ਦਾ ਸਾਨੂੰ ਸਹਿਯੋਗ ਬਹੁਤ ਹੈ। ਉਹਨਾਂ ਦਾ ਸਹਿਯੋਗ ਸਦਕਾ ਹੀ ਇਹ ਸਾਰੇ ਕਾਰਜ ਪੂਰੇ ਹੁੰਦੇ ਨੇ। ਉਹਨਾਂ ਨੂੰ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਕਿ ਇਸੇ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਨੂੰ ਸਹਿਯੋਗ ਦੇ ਕੇ ਇਹ ਕਾਰਜ ਪੂਰਾ ਚਾੜਨ।